ਅੱਜ ਵੀਰ ਜੀ ਖਨੌਰੀ ਬਾਰਡਰ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਜੁਝਾਰੂ ਕਿਸਾਨ ਇੱਥੇ ਅੱਜ ਵੱਡੀ ਗਿਣਤੀ 'ਚ ਪਹੁੰਚ ਰਹੇ ਆ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਕਿਸਾਨ ਮਜ਼ਦੂਰ ਦੁਕਾਨਦਾਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਗੱਲ ਕਰਨਗੇ। ਜਿੰਨ ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਕਰਨੈਲ ਸਿੰਘ ਭੋਲਾ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਜਨਰਲ ਸਕੱਤਰ ਫਿਰੋਜ਼ਪੁਰ ਜੀ।
ਤੇ ਕਿਵੇਂ ਮੋਰਚਾ ਚੱਲ ਰਿਹਾ ਅੱਜ, ਕਿਹੜੇ ਸਬੰਧ ਚ ਇੰਨਾ ਭਾਰੀ ਕਾਫਲਾ ਲੈ ਕੇ ਪਹੁੰਚੇ?
ਅੱਜ ਜਿਹੜਾ ਵਰ੍ਹੇਗੰਢ ਦਾ ਜਿਹੜਾ ਵਰ੍ਹੇਗੰਢ ਦਾ ਉਹਦੇ ਚ ਅੱਜ ਦੋ ਸੌ ਦਿਨ ਪੂਰਾ ਕਰਕੇ ਉਹਦੇ ਸ਼ਾਮਲ ਹੋਏ ਆ ਫਿਰੋਜ਼ਪੁਰ ਜ਼ਿਲ੍ਹੇ ਤੋਂ, ਜਿਹੜਾ ਵੱਖ-ਵੱਖ ਜਥੇਬੰਦੀਆਂ ਦੇ ਅੱਜ ਸੱਦੇ ਤੇ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਇੱਥੇ ਸ਼ਾਮਲ ਹੋਏ ਆ।
ਇੱਥੇ ਰੁਕ ਗਾਣਾ ਤੁਰੋ।
ਇਹਨੂੰ ਇਕੱਠ ਨੂੰ ਬੁਲੰਦ ਹੌਸਲੇ 'ਚ ਵਧਾਉਣ ਦੇ ਵਾਸਤੇ ਅੱਜ ਇੱਥੇ ਆਏ ਆ, ਜਿਹੜਾ ਕੱਲ ਨੂੰ ਲੜਾਈ ਆ ਵੀ ਜਿਹੜੀ ਸੈਂਟਰ ਸਰਕਾਰ ਨਾਲ ਵੱਧ ਚੜ੍ਹ ਕੇ ਲੜ ਸਕੀਏ। ਇਹ ਕਿਸਾਨ ਅੱਜ ਇੱਥੇ ਇੰਨਾ ਵੀ ਵਿਖਾਉਣਗੇ ਇਕੱਠ ਵੀ ਜਿਹੜਾ ਸੈਂਟਰ ਸਰਕਾਰ ਦੇ ਕੰਨਾਂ ਤੱਕ ਗੂੰਜ ਅੱਪੜ ਜੇਗੀ ਵੀ ਅੱਜ ਇੱਥੋਂ ਇੰਨਾ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਸਭ ਏਕਤਾ ਕਰਕੇ ਇਕੱਠੇ ਹੋਏ ਆ ਤੇ ਗਾਂਹ ਕੱਲ ਨੂੰ ਮੋਦੀ ਸਰਕਾਰ ਨੂੰ ਨੱਥ ਪਾਉਣ ਵਾਸਤੇ ਇੱਥੇ ਅੱਜ ਆਏ ਆ ਜੀ।
ਧੰਨਵਾਦ ਜੀ। ਵੀਰ ਜੀ, ਕੀ ਨਾਂ ਹੈ ਆਪਣਾ ਜੀ?
ਨਿਸ਼ਾਨਦੀਪ ਸਿੰਘ ਬੰਡਾਲਾ ਜੀ, ਇਕਾਈ ਪ੍ਰਧਾਨ ਪਿੰਡ ਬੰਡਾਲਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ, ਕਿਵੇਂ ਦਾ ਮੋਰਚਾ ਚੱਲ ਰਿਹਾ ਜੀ?
ਸਾਡੀ ਆ ਜਿਹੜੀ ਜ਼ਿਲ੍ਹਾ ਫਿਰੋਜ਼ਪੁਰ ਦੀ ਵਾਰੀ ਚੱਲ ਰਹੀ ਆ, ਸਾਡੇ ਪਿੰਡ ਦੀ ਵਾਰੀ ਚੌਵੀ ਅਗਸਤ ਤੋਂ ਸੀ, ਜੋ ਅੱਜ ਖਤਮ ਹੋ ਜਾਣੀ ਆ। ਅੱਗੇ ਜੋ ਨਵਾਂ ਪਿੰਡ ਆਊਗਾ, ਉਹਨਾਂ ਦੀ ਵਾਰੀ ਸ਼ੁਰੂ ਹੋਣੀ ਆ। ਅੱਜ ਆ ਜਿਹੜਾ ਇੱਥੇ ਦੋ ਸੌ ਦਿਨ ਪੂਰਾ ਆਇਆ ਵਾ ਮੋਰਚੇ ਦਾ, ਅੱਜ ਇੱਥੇ ਸਟੇਜ ਲਾਈ ਗਈ ਆ। ਵੱਡੇ ਆਗੂਆਂ ਵੱਲੋਂ ਦੱਸਿਆ ਜਾਊਗਾ ਕਿ ਦੋ ਸੌ ਦਿਨ ਦੇ ਵਿੱਚ ਅਸੀਂ ਕੀ ਪ੍ਰਾਪਤੀ ਕੀਤੀ ਆ, ਕੀ ਸਾਡੀ ਸਰਕਾਰ ਨਾਲ ਗੱਲ ਹੋਈ ਆ, ਕੀ ਸਾਡੀਆਂ ਮੰਗਾਂ ਵਾ। ਉਹਨੂੰ ਵਿਸਤਾਰਪੂਰਵਕ ਵੱਡੇ ਆਗੂਆਂ ਤੋਂ ਅੱਜ ਜਿਹੜੇ ਲੋਕ ਆ ਸਾਰੇ ਸਰਵਣ ਕਰਨਗੇ। ਇਸੇ ਲਈ ਅੱਜ ਵੱਡਾ ਇਕੱਠ ਰੱਖਿਆ ਗਿਆ ਕਿ ਸਰਕਾਰ ਨੂੰ ਸੰਦੇਸ਼ ਜਾਏਗਾ ਕਿ ਇਹ ਲੋਕ ਆ ਜਿਹੜੇ ਹਜੇ ਵੀ ਇਕੱਠੇ ਆ, ਚਾਹੇ ਇੱਥੇ ਥੋੜੇ ਲੋਕ ਬਹਿ ਕੇ ਮਤਲਬ ਪ੍ਰਦਰਸ਼ਨ ਕਰ ਰਹੇ ਸੀ, ਜਦੋਂ ਵੀ ਇੱਥੋਂ ਵੀ ਵੱਡਾ ਸੰਦੇਸ਼ ਸੱਦਾ ਜਾਊਗਾ, ਲੋਕ ਉਸੇ ਵੇਲੇ ਆ ਕੇ ਇੱਥੇ ਇਕੱਠ ਵਧਾਉਂਦੇ ਆ, ਇਹ ਸਰਕਾਰ ਨੂੰ ਆਪਣਾ ਪ੍ਰਦਰਸ਼ਨ ਦਿਖਾਉਂਦੇ ਆ। ਅੱਜ ਵੀ ਉਹ ਦੋ ਸੌ ਦਿਨ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਸੀ, ਸਟੇਜ ਵੱਲ ਨੂੰ ਜਾ ਰਹੇ ਆ। ਇਹ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਦੀ ਪੂਰੀ ਟੀਮ ਆ ਜ਼ਿਲ੍ਹੇ ਦੀ, ਤੇ ਸਾਰੇ ਸੂਬੇ ਦੇ ਆਗੂ ਵੀ ਸਾਡੇ ਨਾਲ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।